ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵੱਲੋਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਹੋਰ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਗੁਰਦੁਆਰਾ ਸਾਹਿਬ ਪਿੰਡ ਮਾਨ ਸਿੰਘ ਵਾਲਾ ਵਿਖੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਾਇਆ ਗਿਆ, ਜਿਸ ਵਿੱਚ ਸੱਤ ਸੌ ਅੱਸੀ ਦੇ ਕਰੀਬ ਜਿਹੜੇ ਲੋਕ ਆ, ਉਹਨਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਹੈ ਔਰ ਜੋ ਮਰੀਜ਼ ਪਾਏ ਗਏ ਆ ਨਿਗਾਹ ਦੇ ਜਾਂ ਦਵਾਈਆਂ ਦੀ ਲੋੜ ਸੀ, ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਮੁਫਤ ਦਿੱਤੀਆਂ ਗਈਆਂ। ਔਰ ਇਸ ਕੈਂਪ ਦੇ ਦਰਮਿਆਨ ਸਾਡਾ ਗ੍ਰਾਮ ਪੰਚਾਇਤ ਮਾਨ ਸਿੰਘ ਵਾਲਾ ਸਰਪੰਚ ਸਾਹਿਬ ਸਾਡੇ ਨਾਲ ਖੜੇ ਆ। ਸਮੂਹ ਗ੍ਰਾਮ ਪੰਚਾਇਤ ਨੇ, ਸਮੂਹ ਨਗਰ ਨੇ ਬਹੁਤ ਬਹੁਤ ਸਾਥ ਦਿੱਤਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਪਿੰਡ ਮਾਨ ਸਿੰਘ ਵਾਲਾ ਵਿਖੇ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ?
ਅੱਜ ਮਾਨ ਸਿੰਘ ਵਾਲੇ ਸ਼ਹੀਦਾਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਸੱਤ ਸੌ ਸੱਤਵਾਂ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਹੈ, ਜੋ ਕਿ ਸਰਬੱਤ ਦਾ ਭਲਾ ਟਰੱਸਟ ਦੇ ਬਾਨੀ ਡਾਕਟਰ ਸੁਰਿੰਦਰਪਾਲ ਸਿੰਘ ਜੀ ਓਬਰਾਏ ਜੀ ਦੇ ਯੋਗ ਯਤਨਾਂ ਸਦਕਾ ਲੱਗ ਰਿਹਾ, ਜਿਹਦੇ ਵਿੱਚ ਡਾਕਟਰ ਹਰਸ਼ਪ੍ਰੀਤ ਕੌਰ ਮਹਿੰਦਰਾ ਜੀ, eye surgeon, civil hospital Sri Muktsar Sahib, Ranju Sharma ਅਵਤਾਰਕ ਅਫਸਰ ਅਤੇ ਉਹਨਾਂ ਦੀ ਟੀਮ ਸਾਰੀ ਮਿਹਨਤ ਕਰ ਰਹੀ ਹੈ ਔਰ ਲਗਾਤਾਰ ਲੋੜਵੰਦਾਂ ਦੀਆਂ ਅੱਖਾਂ ਚੈੱਕ ਕਰ ਰਹੀ ਹੈ ਔਰ ਉਹਨਾਂ ਨੂੰ ਦਵਾਈਆਂ ਅਤੇ ਐਨਕਾਂ ਸਰਬੱਤ ਦਾ ਭਲਾ ਟਰੱਸਟ ਵੱਲੋਂ ਦਿੱਤੀਆਂ ਜਾ ਰਹੀਆਂ। ਸਮੁੱਚੀ ਮੁਕਤਸਰ ਦੀ ਟੀਮ ਇਸ ਸੇਵਾ ਦੇ ਵਿੱਚ ਰੁੱਝੀ ਹੋਈ ਹੈ। ਹਮੇਸ਼ਾ ਦੀ ਤਰ੍ਹਾਂ ਮੁਕਤਸਰ ਜ਼ਿਲ੍ਹੇ ਦਾ ਕੋਈ ਇਹ ਤੀਹਵਾਂ ਆਈ ਕੈਂਪ ਹੈ। ਇਹਨਾਂ ਤੋਂ ਇਲਾਵਾ ਸੈਂਕੜੇ ਹੋਰ ਸਰਬੱਤ ਦਾ ਭਲਾ ਟਰੱਸਟ ਵੱਲੋਂ ਲੋੜਵੰਦਾਂ ਦੀ ਸਹਾਇਤਾ ਲਈ ਪ੍ਰੋਜੈਕਟ ਚੱਲ ਰਹੇ ਹੈ, ਜਿਹਦੇ ਵਿੱਚ ਵਿਧਵਾਵਾਂ ਨੂੰ pension, computer centre, dialysis unit, ਸਿਲਾਈ ਸੈਂਟਰ, ਅੰਗਹੀਣਾਂ ਨੂੰ ਮੁਹੱਈਆ ਕਰਾਈ ਜਾਂਦੀ ਹੈ ਦਵਾਈ ਅਤੇ ਉਹਨਾਂ ਨੂੰ ਲੋੜ ਲੋੜ ਅਨੁਸਾਰ ਮਹੀਨੇ ਬਾਅਦ ਉਹਨਾਂ ਨੂੰ ਖਰਚਾ ਦਿੱਤਾ ਜਾਂਦਾ ਹੈ ਦਵਾਈ ਵਗੈਰਾ ਦਾ, ਅਤੇ ਹੋਰ ਜਿੰਨੇ ਵੀ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਜਾ ਰਹੇ, ਪੜ੍ਹਨ ਵਾਲੇ ਬੱਚਿਆਂ ਦੀ ਮਦਦ ਕੀਤੀ ਜਾਂਦੀ ਹੈ। ਔਰ ਇਹ ਸਾਰਾ ਪੈਸਾ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੀ ਜੇਬ ਦੇ ਵਿੱਚੋਂ ਆਉਂਦਾ ਔਰ ਇਸ ਦੀ ਕੋਈ ਰਸੀਦ ਬੁੱਕ ਨਹੀਂ। ਸਾਨੂੰ ਬਹੁਤ ਮਾਣ ਹੈ ਇਸ ਸੰਸਥਾ ਨਾਲ ਸੇਵਾ ਕਰਕੇ, ਨਿਰਪੱਖ ਇਹ ਸੇਵਾ ਹੈ। ਸਾਡੀ ਮੁਕਤਸਰ ਦੀ ਟੀਮ ਵੱਲੋਂ, ਮੇਰੇ ਵੱਲੋਂ ਓਬਰਾਏ ਸਾਹਿਬ ਨੂੰ ਚੜ੍ਹਦੀ ਕਲਾ 'ਚ ਪਰਮਾਤਮਾ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਤੇ ਐਵੇਂ ਹੀ ਸੇਵਾਵਾਂ ਦੇ ਫਲ ਬਖਸ਼ੇ।
ਡਾਕਟਰ ਸਾਹਿਬ, ਅੱਜ ਉਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਪਿੰਡ ਮਾਨ ਸਿੰਘ ਵਾਲਾ ਵਿਖੇ ਅੱਖਾਂ ਦਾ ਕੈਂਪ ਲਾਇਆ ਗਿਆ, ਕੀ ਕਹਿਣਾ ਚਾਹੋਗੇ ਔਰ ਕੀ ਪ੍ਰੋਬਲਮ ਲੋਕਾਂ ਨੂੰ ਦੇਖ ਰਹੇ ਅੱਖਾਂ ਦੀ ਆ ਰਹੀ ਹੈ ਤੁਸੀਂ?
ਹਾਂਜੀ, ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵਾਲਾ ਨੇ ਮਾਨ ਸਿੰਘ ਵਾਲਾ ਕੈਂਪ ਲਗਾਇਆ ਹੈਗਾ ਤੇ ਬਹੁਤ ਵਧੀਆ ਸਾਡਾ ਕੈਂਪ ਇੱਥੇ ਚੱਲ ਰਿਹਾ ਹੈ ਤੇ ਮੁਫਤ ਦਵਾਈਆਂ ਦਿੱਤੀ ਜਾ ਰਹੀਆਂ ਹਨ ਤੇ ਐਨਕਾਂ ਵੀ ਬਜ਼ੁਰਗਾਂ ਦੇ ਲਈ ਨੇੜੇ ਦੀ ਮੁਫਤ ਦਿੱਤੀਆਂ ਜਾ ਰਹੀਆਂ ਹਨ। ਜਿਹੜੇ ਮਰੀਜ਼ ਇੱਥੇ ਸਾਨੂੰ ਲੱਗ ਰਹੇ ਆ, ਜਿਹੜੇ ਮੋਤੀਆ ਵਾਲੇ, ਚਿੱਟੇ ਮੋਤੀਏ ਵਾਲੇ ਹੈ ਜਾਂ ਨਖੂਨੇ ਵਾਲੇ ਮਰੀਜ਼ ਹੈਗੇ ਆ, ਉਹਨਾਂ ਨੂੰ ਅਸੀਂ ਆਪਰੇਸ਼ਨ ਦੇ ਲਈ ਸਰਕਾਰੀ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਬੁਲਾ ਰਹੇ ਹਾਂ ਤੇ ਉਹਨਾਂ ਦਾ ਉੱਥੇ ਅਸੀਂ ਆਪਰੇਟ ਕਰਾਂਗੇ। ਬਾਕੀ ਸ- ਸਾਰੀ ਤਰੀ- ਅ, ਤਰ੍ਹਾਂ ਦੀ ਬਿਮਾਰੀਆਂ ਇੱਥੇ ਵੇਖੀ ਜਾ ਰਹੀਆਂ ਹਨ। ਕਿਸੇ ਨੂੰ ਕਾਲਾ ਮੋਤੀਆ ਹੈਗਾ, ਚਿੱਟਾ ਮੋਤੀਆ ਹੈਗਾ, ਨੇੜੇ ਦੀ ਨਿਗਾਹ ਬਹੁਤ ਲੋਕਾਂ ਦੀ ਘੱਟ ਹੈ, ਜਿਹਦੇ ਲਈ ਅਸੀਂ ਇੱਥੇ ਐਨਕਾਂ ਵੀ ਫ੍ਰੀ ਦੇ ਰਹੇ ਹਾਂ।